ਵਾਹਿਗੁਰੂ ਜੀ। ਕਈ ਵਾਰੀ ਆਪਾਂ ਆਪਣੇ ਕਮਰੇ ਦੇ ਵਿੱਚ ਅਜਿਹੀਆਂ ਚੀਜ਼ਾਂ ਰੱਖ ਕੇ ਸੋ ਜਾਂਦੇ ਹਾਂ ਜਿਨ੍ਹਾਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਇਹਨਾਂ ਦਾ ਸਾਡੇ ਜੀਵਨ ਦੇ ਉੱਤੇ ਕਿਹੋ ਜਿਹਾ ਅਸਰ ਹੋਵੇਗਾ, ਤੇ ਬਾਅਦ ਦੇ ਵਿੱਚ ਉਹਨਾਂ ਚੀਜ਼ਾਂ ਦਾ ਆਪਣੇ ਜੀਵਨ ਦੇ ਉੱਤੇ ਬੁਰਾ ਅਸਰ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਮਹਾਂਪੁਰਖ ਵੀ ਕਹਿੰਦੇ ਨੇ ਕਿ ਜਿਹੋ ਜਿਹਾ ਆਪਣਾ ਜੀਵਨ ਹੁੰਦਾ ਹੈ, ਉਹੋ ਜਿਹਾ ਆਪਣਾ ਮਨ ਵੀ ਬਣਦਾ ਹੈ। ਮਨ ਨੂੰ ਜੇ ਸਾਫ਼ ਸੁਥਰਾ ਰੱਖਣਾ ਹੈ, ਮਨ ਨੂੰ ਸਵਸਥ ਰੱਖਣਾ ਹੈ, ਸਰੀਰ ਨੂੰ ਤੰਦਰੁਸਤ ਰੱਖਣਾ ਹੈ, ਤਾਂ ਆਪਣਾ ਜਿਹੜਾ ਪੂਰੇ ਦਿਨ ਦਾ ਤੁਹਾਡਾ ਕੰਮਕਾਰ ਹੁੰਦਾ ਹੈ, ਤੁਹਾਡਾ ਵਾਤਾਵਰਨ ਹੁੰਦਾ ਹੈ, ਉਹੋ ਜਿਹਾ ਤੁਹਾਡਾ ਮਨ ਬਣ ਜਾਂਦਾ ਹੈ। ਜਿਵੇਂ ਪਹਿਲੇ ਬੀਬੀਆਂ ਕਹਿੰਦੀਆਂ ਸੀ, ਝੂਠ ਅਤੇ ਝੁੱਠ ਦੋਨੋਂ ਹੀ ਮਾੜੀਆਂ ਹੁੰਦੀਆਂ ਨੇ। ਜੋ ਬੰਦਾ ਝੂਠ ਬੋਲਦਾ ਹੈ ਉਹ ਵੀ ਮਾੜਾ ਹੁੰਦਾ ਹੈ, ਤੇ ਜੋ ਬੰਦਾ ਝੂਠਾ ਰਹਿੰਦਾ ਹੈ ਉਹ ਵੀ ਮਾੜਾ ਹੁੰਦਾ ਹੈ। ਇਸੇ ਤਰ੍ਹਾਂ ਕਈ ਬੀਬੀਆਂ ਰਾਤ ਨੂੰ ਆਪਣੇ ਕਮਰੇ ਦੇ ਵਿੱਚ ਬਰਤਨ ਝੂਠੇ ਰੱਖ ਕੇ ਸੋ ਜਾਂਦੀਆਂ ਨੇ। ਵੈਸੇ ਤਾਂ ਆਮ ਘਰਾਂ ਦੇ ਵਿੱਚ ਰਾਤ ਨੂੰ ਬਰਤਨ ਮਾਂਜ ਕੇ ਹੀ ਸੋਇਆ ਜਾਂਦਾ ਹੈ, ਤੇ ਕਈ ਵਾਰ ਇਹੋ ਜਿਹਾ ਹੁੰਦਾ ਹੈ ਕਿ ਇੱਕ ਦੋ ਗਲਾਸ ਆਪਣੇ ਕਮਰੇ ਦੇ ਵਿੱਚ ਝੂਠਾ ਰੱਖਿਆ ਰਹਿ ਜਾਂਦਾ ਹੈ। ਜਿਵੇਂ ਰਾਤ ਦੇ ਦੁੱਧ ਦੇ ਬਰਤਨ ਹੁੰਦੇ ਨੇ, ਸਰ੍ਹਾਣੇ ਤੇ ਗਲਾਸ ਨੂੰ ਝੂਠਾ ਹੀ ਰੱਖਿਆ ਜਾਂਦਾ ਹੈ, ਤੇ ਇਸ ਦਾ ਆਪਣੇ ਜੀਵਨ ਤੇ ਬਹੁਤ ਬੁਰਾ ਅਸਰ ਵੀ ਪੈਂਦਾ ਹੈ। ਤੇ ਪਹਿਲੇ ਬੀਬੀਆਂ ਕਹਿੰਦੀਆਂ ਹੁੰਦੀਆਂ ਸੀ ਕਿ ਰਸੋਈ ਦੇ ਵਿੱਚ ਝੂਠ ਛੱਡ ਕੇ ਨਹੀਂ ਸੌਣਾ, ਤੇ ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਉੱਤੇ ਵੀ ਲਿਖਿਆ ਹੁੰਦਾ ਹੈ ਕਿ ਝੂਠ ਬਰਤਨ ਦੇ ਵਿੱਚ ਨਹੀਂ ਛੱਡਣੀ। ਜੇ ਆਪਣਾ ਆਪਣੇ ਕਮਰੇ ਦੇ ਵਿੱਚ ਰਾਤ ਨੂੰ ਝੂਠੇ ਬਰਤਨ ਰੱਖ ਕੇ ਸੋਵਾਂਗੇ, ਇਸ ਦੇ ਨਾਲ ਆਪਣੇ ਜੀਵਨ ਦੇ ਵਿੱਚ ਸੁਸਤੀ ਤੇ ਦਲਿੱਦਰਤਾ ਪੈਦਾ ਹੋਵੇਗੀ। ਆਪਣਾ ਸਰੀਰ ਦਲਿੱਦਰਤਾ ਦੇ ਨਾਲ ਭਰੇਗਾ, ਸੁਸਤੀ ਆਪਣੇ ਜੀਵਨ ਦੇ ਵਿੱਚ ਆਵੇਗੀ। ਕਿਉਂਕਿ ਅੱਜ ਆਪਾਂ ਇੱਕ ਬਰਤਨ ਰੱਖਿਆ, ਕੱਲ੍ਹੋਂ ਦੂਜਾ ਰੱਖਿਆ ਤੇ ਪਰਸੋਂ ਤੀਜਾ ਰੱਖਿਆ, ਇਸੇ ਤਰ੍ਹਾਂ ਹੌਲੇ ਹੌਲੇ ਆਦਤ ਪੈ ਜਾਂਦੀ ਹੈ ਸਾਰੇ ਬਰਤਨ ਝੂਠੇ ਰੱਖ ਕੇ ਸੌਣ ਦੀ। ਤੇ ਕਈ ਬੀਬੀਆਂ ਤਾਂ ਇਹੋ ਜਿਹੀਆਂ ਹੁੰਦੀਆਂ ਨੇ, ਰਸੋਈ ਦੇ ਵਿੱਚ ਵੀ ਰਾਤ ਦੇ ਬਰਤਨ ਝੂਠੇ ਹੀ ਰੱਖ ਕੇ ਸੋ ਜਾਂਦੀਆਂ ਨੇ ਤੇ ਸਵੇਰੇ ਉੱਠ ਕੇ ਉਹਨਾਂ ਨੂੰ ਮਾਂਜਦੀਆਂ ਨੇ, ਤੇ ਉਹਨਾਂ ਦੇ ਜੀਵਨ ਤੇ ਵੀ ਇਸ ਦਾ ਗਲਤ ਅਸਰ ਪੈਂਦਾ ਹੈ। ਕਿਉਂਕਿ ਜਿਹੋ ਜਿਹਾ ਆਪਣਾ ਵਾਤਾਵਰਨ ਹੋਵੇਗਾ, ਉਹੋ ਜਿਹਾ ਹੀ ਆਪਣਾ ਮਨ ਬਣ ਜਾਂਦਾ ਹੈ। ਤੇ ਇਸ ਕਰਕੇ ਅੱਗੇ ਤੋਂ ਜੇ ਤੁਸੀਂ ਵੀ ਆਪਣੇ ਘਰੋਂ ਦਲਿੱਦਰਤਾ ਨੂੰ ਦੂਰ ਕਰਨਾ ਚਾਹੁੰਦੇ ਹੋ, ਸੁਸਤੀ ਨੂੰ ਦੂਰ ਕਰਨਾ ਚਾਹੁੰਦੇ ਹੋ, ਤਾਂ ਕਦੇ ਵੀ ਆਪਣੇ ਕਮਰੇ ਦੇ ਵਿੱਚ ਝੂਠੇ ਬਰਤਨ ਰੱਖ ਕੇ ਨਹੀਂ ਸੌਣਾ। ਪਹਿਲੇ ਬੀਬੀਆਂ ਵੀ ਕਹਿੰਦੀਆਂ ਹੁੰਦੀਆਂ ਸੀ ਕਿ ਸਿਰਹਾਣੇ ਦੇ ਨੇੜੇ ਕਦੇ ਵੀ ਝੂਠਾ ਬਰਤਨ ਰੱਖ ਕੇ ਨਹੀਂ ਸੌਣਾ ਚਾਹੀਦਾ ਹੈ, ਦਲਿੱਦਰਤਾ ਪੈਂਦੀ ਹੈ। ਕਮਰੇ ਦੇ ਵਿੱਚ ਦੁੱਧ ਦਾ ਕੋਈ ਗਲਾਸ ਰਹਿ ਵੀ ਜਾਂਦਾ ਹੈ ਤਾਂ ਉਸਨੂੰ ਉਸੇ ਵੇਲੇ ਉੱਠ ਕੇ ਰਸੋਈ ਦੇ ਵਿੱਚ ਲੈ ਜਾ ਕੇ ਮਾਂਜ ਕੇ ਧੋ ਕੇ ਰੱਖਣਾ ਚਾਹੀਦਾ ਹੈ। ਦੂਜੀ ਗੱਲ ਮਹਾਂਪੁਰਖਾਂ ਨੇ ਇਹ ਦੱਸੀ ਹੈ ਕਿ ਜਦੋਂ ਵੀ ਰਾਤ ਨੂੰ ਸੌਣਾ ਹੈ, ਕੀਰਤਨ ਸੋਹਿਲਾ ਕਰਕੇ ਸੌਣਾ ਹੈ। ਆਪਣੀ ਬਾਣੀ ਦੇ ਵਿੱਚ ਕੀਰਤਨ ਸੋਹਿਲਾ ਹੁੰਦਾ ਹੈ, ਉਸ ਨੂੰ ਆਪਾਂ ਨੂੰ ਰਾਤ ਨੂੰ ਕਰਕੇ ਸੌਣਾ ਚਾਹੀਦਾ ਹੈ। ਕਿਉਂਕਿ ਜਿਹੜਾ ਆਪਣਾ ਮਨ ਹੈ, ਜਿਹੜਾ ਆਪਣਾ ਅਵਚੇਤਨ ਮਨ ਹੈ, ਉਸ ਦੇ ਵਿੱਚ ਜੋ ਵੀ ਆਪਾਂ ਰਾਤ ਨੂੰ ਸੋਚ ਕੇ ਸੋਵਾਂਗੇ, ਉਹੀ ਆਪਣੇ ਜੀਵਨ ਦੇ ਵਿੱਚ ਘਟਿਤ ਹੁੰਦਾ ਹੈ।
ਚੇਤਨ ਮਨ ਨੂੰ ਤਾਂ ਆਪਾਂ ਮੂਰਖ ਬਣਾ ਸਕਦੇ ਹਾਂ, ਪਰ ਅਵਚੇਤਨ ਮਨ ਨੂੰ ਆਪਾਂ ਮੂਰਖ ਨਹੀਂ ਬਣਾ ਸਕਦੇ। ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਸੱਤ ਮਿੰਟ ਜਿਹੜੇ ਸੌਣ ਤੋਂ ਪਹਿਲਾਂ ਹੁੰਦੇ ਨੇ, ਉਹਨਾਂ ਦੇ ਵਿੱਚ ਜੋ ਵੀ ਆਪਾਂ ਸੋਚ ਕੇ ਸੋਵਾਂਗੇ, ਜੋ ਵੀ ਆਪਾਂ ਸੋਚਾਂਗੇ, ਉਹੀ ਆਪਣੇ ਜੀਵਨ ਦੇ ਵਿੱਚ ਘਟਿਤ ਹੋਵੇਗਾ। ਜੇ ਆਪਾਂ ਵਾਹਿਗੁਰੂ ਵਾਹਿਗੁਰੂ ਕਰਕੇ ਸੋਵਾਂਗੇ ਤਾਂ ਸਵੇਰੇ ਉੱਠਦੇ ਹੀ ਆਪਣੀ ਅੱਖ ਖੁੱਲ੍ਹਦੇ ਸਾਰ ਆਪਾਂ ਵਾਹਿਗੁਰੂ ਦਾ ਨਾਮ ਜਪਾਂਗੇ। ਜੇ ਆਪਾਂ ਸਾਰੇ ਦਿਨਾਂ ਦੇ ਕੀਤੇ ਹੋਏ ਕੰਮਾਂ ਨੂੰ ਚੇਤੇ ਕਰਕੇ ਸੋਵਾਂਗੇ, ਟੈਨਸ਼ਨਾਂ ਲੈ ਕੇ ਸੋਵਾਂਗੇ, ਤੇ ਆਪਣੇ ਅਵਚੇਤਨ ਮਨ ਦੇ ਵਿੱਚ ਉਹੀ ਸਾਰੀ ਰਾਤ ਚੱਲਦਾ ਰਹੇਗਾ ਤੇ ਇਸ ਦੇ ਨਾਲ ਜਿਹੜਾ ਸਰੀਰ ਹੁੰਦਾ ਹੈ ਉਸ ਨੂੰ ਫਿਰ ਬਿਮਾਰੀਆਂ, ਰੋਗ ਲੱਗਣੇ ਸ਼ੁਰੂ ਹੋ ਜਾਂਦੇ ਨੇ। ਜਿਹੜੇ ਪੈਸੇ ਦੇ ਪਿੱਛੇ ਤੁਸੀਂ ਭੱਜ ਰਹੇ ਹੋ, ਦਿਨ ਰਾਤ ਕਮਾਉਂਦੇ ਹੋ, ਫਿਰ ਉਹੀ ਪੈਸਾ ਬਿਮਾਰੀਆਂ ਦੇ ਉੱਤੇ ਲੱਗਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਸੰਤ ਮਹਾਂਪੁਰਖ ਜੀ ਕਹਿੰਦੇ ਨੇ ਕਿ ਰਾਤ ਨੂੰ ਜਦੋਂ ਵੀ ਆਪਾਂ ਸੌਣ ਜਾਈਏ, ਪੰਜ ਸੱਤ ਮਿੰਟ ਪਹਿਲੇ ਕੀਰਤਨ ਸੋਹਿਲੇ ਦਾ ਪਾਠ ਜ਼ਰੂਰ ਕਰ ਲੈਣਾ ਚਾਹੀਦਾ ਹੈ। ਇਸ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦ ਨੇ, ਗੁਰੂ ਰਾਮਦਾਸ ਜੀ ਦੇ ਸ਼ਬਦ ਨੇ ਤੇ ਗੁਰੂ ਅਰਜਨ ਦੇਵ ਜੀ ਦੇ ਸ਼ਬਦ ਨੇ, ਤੇ ਉਹਨਾਂ ਨੂੰ ਜਦੋਂ ਆਪਾਂ ਕਰਕੇ ਸੋਵਾਂਗੇ ਤਾਂ ਸਾਰੀ ਰਾਤ ਆਪਣਾ ਜਿਹੜਾ ਅਵਚੇਤਨ ਮਨ ਹੈ ਉਹ ਵਾਹਿਗੁਰੂ ਵਾਹਿਗੁਰੂ ਦਾ ਜਾਪ ਹੀ। ਰਾਤ ਨੂੰ ਆਪਣਾ ਸਰੀਰ ਤਾਂ ਸੋ ਜਾਂਦਾ ਹੈ, ਪਰ ਆਪਣਾ ਜਿਹੜਾ ਮਨ ਹੈ ਉਹ ਜਾਗਦਾ ਰਹਿੰਦਾ ਹੈ ਤੇ ਜਿਸ ਤਰ੍ਹਾਂ ਦਾ ਵੀ ਆਪਾਂ ਮਨ ਦੇ ਵਿੱਚ ਰਾਤ ਨੂੰ ਸੋਚ ਕੇ ਸੌਂਦੇ ਹਾਂ, ਉਸੇ ਤਰ੍ਹਾਂ ਦਾ ਹੀ ਆਪਣਾ ਮਨ ਬਣ ਜਾਂਦਾ ਹੈ। ਤੇ ਜੇ ਆਪਾਂ ਰਾਤ ਨੂੰ ਆਪਣੀ ਟੈਨਸ਼ਨਾਂ ਪਾਲ ਕੇ ਸੋਵਾਂਗੇ, ਟੈਨਸ਼ਨਾਂ ਦੇ ਬਾਰੇ, ਦਿਨ ਦੇ ਬਾਰੇ ਹੀ ਸੋਚ ਕੇ ਸੋਵਾਂਗੇ, ਤਾਂ ਫਿਰ ਆਪਣਾ ਮਨ ਵੀ ਉਹੋ ਜਿਹਾ ਬਣ ਜਾਵੇਗਾ। ਇਹ ਜਿਹੜਾ ਅਵਚੇਤਨ ਮਨ ਹੁੰਦਾ ਹੈ, ਇਸ ਦੇ ਵਿੱਚ ਜੋ ਵੀ ਸੋਚਦੇ ਹਾਂ ਉਹੀ ਹੋ ਜਾਂਦਾ ਹੈ। ਅੱਜ ਤਾਂ ਵਿਗਿਆਨਿਕ ਇਹ ਕਹਿੰਦੇ ਨੇ ਕਿ ਅਵਚੇਤਨ ਮਨ ਦੇ ਵਿੱਚ ਜੋ ਸੋਚਦੇ ਹਾਂ ਉਹੀ ਹੁੰਦਾ ਹੈ। ਤੇ ਪਹਿਲਾਂ ਬਹੁਤ ਸਾਲਾਂ ਪਹਿਲਾਂ ਤਾਂ ਆਪਣੇ ਸੰਤਾਂ ਮਹਾਂਪੁਰਸ਼ਾਂ ਨੇ ਇਹ ਕਿਹਾ ਸੀ ਕਿ ਆਪਾਂ ਜੋ ਮਨ ਵਿੱਚ ਸੋਚਦੇ ਹਾਂ ਉਹੀ ਹੁੰਦਾ ਹੈ। ਤਾਂ ਹੀ ਤਾਂ ਆਪਣੇ ਸੰਤਾਂ ਮਹਾਂਪੁਰਖਾਂ ਨੇ ਇਹ ਕਿਹਾ ਸੀ ਕਿ ਜਦੋਂ ਆਪਾਂ ਸੌਣ ਲੱਗਦੇ ਹਾਂ, ਉਸ ਵੇਲੇ ਪੰਜ ਦਸ ਮਿੰਟ ਪਹਿਲਾਂ ਜਿਹੜਾ ਆਪਣਾ ਅਵਚੇਤਨ ਮਨ ਹੁੰਦਾ ਹੈ ਉਹ ਜਾਗਰਿਤ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਉਸ ਵੇਲੇ ਆਪਾਂ ਨੂੰ ਬਾਣੀ ਪੜ੍ਹ ਕੇ ਸੌਣਾ ਚਾਹੀਦਾ ਹੈ। ਜਾਂ ਤਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਲਈਏ, ਜਾਂ ਫਿਰ ਮੂਲ ਮੰਤਰ ਸਾਹਿਬ ਦਾ ਜਾਪ ਕਰ ਲਈਏ, ਜਾਂ ਫਿਰ ਕੀਰਤਨ ਸੋਹਿਲਾ ਕਰਕੇ ਆਪਾਂ ਨੂੰ ਰਾਤ ਨੂੰ ਸੌਣਾ ਚਾਹੀਦਾ ਹੈ। ਕਿਉਂਕਿ ਜਦੋਂ ਆਪਾਂ ਇਸ ਤਰ੍ਹਾਂ ਸੋਵਾਂਗੇ, ਗੁਰਾਂ ਦਾ ਨਾਮ ਲੈ ਕੇ ਸੋਵਾਂਗੇ, ਤਾਂ ਆਪਣਾ ਮਨ ਵੀ ਉਹੋ ਜਿਹਾ ਬਣ ਜਾਵੇਗਾ ਤੇ ਆਪਣਾ ਫਿਰ ਅਵਚੇਤਨ ਮਨ ਦੇ ਵਿੱਚ ਉਹੀ ਸਾਰਾ ਘਟਿਤ ਹੁੰਦਾ ਰਹੇਗਾ ਤੇ ਆਪਣਾ ਮਨ ਜਿਹੜਾ ਤੰਦਰੁਸਤ ਰਹੇਗਾ। ਤੇ ਦਿਨ ਦੇ ਵਿੱਚ ਵੀ ਆਪਾਂ ਸਾਰਾ ਦਿਨ ਕੰਮ ਕਾਜ ਕਰਦੇ ਹੋਏ ਵੀ ਪਰਮਾਤਮਾ ਦਾ ਨਾਮ ਹੀ ਸਿਮਰਨ ਕਰਦੇ ਰਵਾਂਗੇ। ਇਸ ਦੇ ਨਾਲ ਆਪਣਾ ਜਨਮ ਸੁਹੇਲਾ ਬਣੇਗਾ। ਤੇ ਇਸ ਤਰ੍ਹਾਂ ਕਿਹਾ ਜਾਂਦਾ ਹੈ, ਜੇਕਰ ਆਪਾਂ ਦਿਨ ਦੇ ਕੰਮ ਕਾਜਾਂ ਨੂੰ ਛੱਡ ਕੇ, ਟੈਨਸ਼ਨਾਂ ਨੂੰ ਛੱਡ ਕੇ ਰਾਤ ਨੂੰ ਪਰਮਾਤਮਾ ਨੂੰ ਯਾਦ ਕਰਕੇ ਸੌਂਦੇ ਹਾਂ, ਤਾਂ ਆਪਣਾ ਜਿਹੜਾ ਰਾਤ ਨੂੰ ਸੋਏ ਹੋਏ ਸਵਾਸ ਵੀ ਪਰਮਾਤਮਾ ਦੇ ਲੇਖੇ ਹੀ ਲੱਗਦੇ ਨੇ। ਇਸ ਕਰਕੇ ਅੱਗੇ ਤੋਂ ਇਹਨਾਂ ਦੋਨਾਂ ਗੱਲਾਂ ਦਾ ਆਪਾਂ ਨੇ ਧਿਆਨ ਰੱਖਣਾ ਹੈ। ਇੱਕ ਤਾਂ ਕਦੇ ਵੀ ਆਪਣੇ ਕਮਰੇ ਦੇ ਵਿੱਚ ਝੂਠੇ ਬਰਤਨ ਰੱਖ ਕੇ ਨਹੀਂ ਸੌਣਾ।
ਤੇ ਦੂਜਾ, ਜਦੋਂ ਵੀ ਆਪਾਂ ਨੂੰ ਸੌਣ ਲਈ ਬੈੱਡ ਤੇ ਜਾਣਾ ਹੈ, ਉਸ ਤੋਂ ਪੰਜ ਦਸ ਮਿੰਟ ਪਹਿਲਾਂ ਜਾਂ ਤਾਂ ਕੀਰਤਨ ਸੋਹਿਲਾ ਕਰਕੇ ਸੋ ਜਾਵੋ ਜਾਂ ਫਿਰ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਕੇ ਸੋ ਜਾਵੋ। ਇਸ ਦੇ ਨਾਲ ਆਪਣਾ ਜਨਮ ਵੀ ਸੁਹੇਲਾ ਬਣੇਗਾ ਤੇ ਆਪਣਾ ਸਰੀਰ ਵੀ ਠੀਕ ਰਵੇਗਾ, ਮਨ ਵੀ ਠੀਕ ਰਵੇਗਾ, ਪਰਮਾਤਮਾ ਦੇ ਚਰਨਾਂ ਦੇ ਵਿੱਚ ਲੱਗੇਗਾ ਆਪਣਾ ਮਨ। ਇਹਨਾਂ ਦੋ ਗੱਲਾਂ ਦਾ ਧਿਆਨ ਰੱਖਦੇ ਹੋਏ ਆਪਣੇ ਜੀਵਨ ਨੂੰ ਸੁਖੀ ਬਣਾਓ, ਦਲਿੱਦਰਤਾ ਤੋਂ ਦੂਰ ਰੱਖੋ, ਸੁਸਤੀ ਤੋਂ ਦੂਰ ਰੱਖੋ ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ, ਨਾਮ ਦੇ ਵਿੱਚ ਆਪਣੇ ਮਨ ਨੂੰ ਜੋੜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।